ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰੇ ਦਾ ਆਪਣੇ YouTube channel ਤੇ ਆਪਾਂ welcome ਕਰਦੇ ਆ। ਤੇ ਜਿਹੜੇ ਵੀਰ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਨ੍ਹਾਂ ਦੇ ਹੁਣ ਝੋਨੇ ਨੇ ਜਿਹੜੇ ਉਹ 30 ਤੋਂ 32 ਦਿਨਾਂ ਦੇ ਹੋ ਗਏ ਆ, ਵੀ ਉਹਨਾਂ ਨੂੰ ਹੁਣ ਪਾਣੀ ਕਿਵੇਂ ਲਗਾਉਣਾ ਚਾਹੀਦਾ ਹੈ। ਜਿਹੜਾ ਇੱਕ ਮਹੀਨੇ ਦਾ ਹੁਣ ਪ੍ਰੋਸੈਸ ਹੈ, ਜਿਹੜੀ ਮੰਨ ਕੇ ਚੱਲੋ ਇੱਕ ਮਹੀਨੇ ਤੱਕ ਆਪਣੀ ਵੈਰਾਈਟੀਆਂ ਨਿਸਰ ਆਉਣੀਆਂ ਨੇ, ਉਹਨਾਂ ਨੇ ਗੋਭ ਦੇ ਵਿੱਚ ਆ ਜਾਣਾ ਹੈ, ਫੇਰ ਪਾਣੀ ਦੀ ਲੋੜ ਹੁੰਦੀ ਹੈ। ਹੁਣ ਕਈ ਮੇਰੇ ਵੀਰ ਆਹ ਵਾਲੇ ਦਿਨਾਂ ਦੇ ਵਿੱਚ ਵੀ ਮੋਟਰਾਂ ਬੰਦ ਨਹੀਂ ਕਰਦੇ, ਯਾਨੀ ਕਿ ਪਾਣੀ ਖੜਾ ਕੇ ਰੱਖਦੇ ਆ। ਹੁਣ ਆਹ ਅਸੀਂ ਆਪਣਾ ਖੇਤ ਦਿਖਾਉਂਦੇ ਆ, ਦੇਖੋ ਧਰਤੀ ਐਨ ਚਿੱਟੀ ਪਈ ਹੈ। ਇਹਦੇ ਵਿੱਚ ਘੱਟੋ ਘੱਟ 6 ਦਿਨ ਅੱਜ ਹੋ ਗਏ ਪਾਣੀ ਪਾਏ ਨੂੰ। ਆਪਾਂ ਪਾਣੀ ਬੰਦ ਕਰਕੇ ਸੁੱਕੇ ਤੇ ਆਪਾਂ ਇਹਦੇ ਵਿੱਚ ਯੂਰੀਆ ਲਾਇਆ ਤਾ, ਤੇ ਅੱਜ ਆਪਾਂ ਹੁਣ ਇਹ ਖੇਤ ਨੂੰ ਨੱਕਾ ਕਰਨਾ ਹੈ। ਰਾਤ ਨੂੰ ਲਾਈਟ ਆਊਗੀ ਤੇ ਇਹ ਆਪਾਂ ਖੇਤ ਦੇ ਵਿੱਚ 4-5 ਘੰਟੇ ਪਾਣੀ ਪਾ ਦੇਣਾ ਹੈ ਤੇ ਇੱਕ ਵਾਰ ਇਹਨੂੰ ਭਰ ਦੇਣਾ ਹੈ। ਫੇਰ ਆਪਾਂ ਪਾਣੀ ਕਿਵੇਂ ਲਾਉਣਾ ਹੈ, ਜਦ ਤੱਕ ਮੰਨ ਕੇ ਚਲੋ ਆਹ ਖੇਤ ਨੂੰ ਆਪਾਂ ਪਰਸੋਂ ਚੌਥੇ ਪਾਣੀ ਲਾਇਆ ਤਾਂ ਇਹ ਖਤਮ ਹੋ ਗਿਆ ਹੁਣ ਪਾਣੀ। ਇਹਨੂੰ 2 ਦਿਨ ਤੱਕ ਮੰਨ ਕੇ ਚੱਲੋ, ਜਦ ਤੱਕ ਆਪਣਾ ਪਾਣੀ ਪੁਰਾਣਾ ਪਾਣੀ ਸੁੱਕਦਾ ਨਹੀਂ, ਜਦ ਆਪਣਾ ਪੁਰਾਣਾ ਪਾਣੀ ਖਤਮ ਹੋ ਗਿਆ ਫੇਰ ਆਪਾਂ ਦੁਬਾਰੇ ਪਾਣੀ ਪਾਉਣਾ, ਯਾਨੀ ਕਿ ਸੁਕਾ ਸੁਕਾ ਕੇ ਪਾਣੀ ਲਾਓ। ਹੁਣ ਜਿਨ੍ਹਾਂ ਦੇ ਝੋਨੇ 32 ਤੋਂ 33 ਦਿਨ ਦੇ ਹੋ ਗਏ, ਤੁਸੀਂ ਰਿਜ਼ਲਟ ਦੇਖਿਓ ਪਾਣੀ ਦਾ। ਇਹ ਦਿਨਾਂ ਦੇ ਵਿੱਚ ਕੋਈ ਐਡਾ ਬੜਾ ਰੋਲ ਨਹੀਂ ਹੁੰਦਾ ਵੀ ਬੂਝਾ ਘੱਟ ਜਾਊਗਾ। ਜੇ ਤੁਸੀਂ ਸੁਕਾ ਸੁਕਾ ਕੇ ਪਾਣੀ ਲਾਓਗੇ ਤਾਂ ਤੁਹਾਡਾ ਸਮਾਂ 'ਤੇ ਵੱਧ ਬੂਝਾ ਹੋਊਗਾ। ਜਿਹੜਾ ਤੁਹਾਡਾ ਬੂਝਾ ਹੈ ਨਾ, ਉਹ ਵੱਧ ਮਾਰੂਗੀ ਸਮਾਂ 'ਤੇ ਜੀਰੀ। ਅਤੇ ਅੱਜ ਆਪਾਂ ਹੁਣ ਇਹਨੂੰ ਨੱਕਾ ਕਰਕੇ ਜਾਂਦੇ ਆ, ਅਤੇ ਅੱਜ ਆਪਾਂ ਇਹਨੂੰ ਪੰਜਵੇਂ ਛੇਵੇਂ ਦਿਨ ਪਾਣੀ ਲਾਉਣਾ। ਅਤੇ ਆਪਾਂ ਤੁਹਾਨੂੰ ਇਹੀ ਸਲਾਹ ਦਊਗੇ, ਜਿਨ੍ਹਾਂ ਦੇ ਹੁਣ ਜਿਨ੍ਹਾਂ ਨੇ ਰੇਹ ਹਜੇ ਨਹੀਂ ਪਾਇਆ, ਤੀਜਾ ਯੂਰੀਆ ਰਹਿੰਦਾ ਏ, ਉਹ ਹੁਣ ਪਾਣੀ ਸੁਕਾ ਕੇ ਦੇ ਵਿੱਚ ਸੁੱਕੇ ਦੇ ਵਿੱਚ ਪਾਓ, ਕਿਉਂਕਿ ਸੁੱਕੇ ਦੇ ਵਿੱਚ ਬਹੁਤ ਵਧੀਆ ਰਿਜ਼ਲਟ ਮਿਲਦੇ ਨੇ ਯੂਰੀਏ ਦਾ। ਅਤੇ ਜਿਨ੍ਹਾਂ ਨੇ ਪਾ ਵੀ ਦਿੱਤਾ ਏ ਤੀਜਾ ਯੂਰੀਆ, ਤਾਂ ਵੀ ਪਾਣੀ ਹੁਣ ਸੁਕਾ ਦਿਓ, ਪਾਣੀ ਦਾ ਕੋਈ ਫਾਇਦਾ ਨਹੀਂ ਇੰਨੇ ਬਹੁਤੇ ਦਾ। ਤੁਹਾਡਾ ਝੋਨਾ ਬਹੁਤ ਵਧੀਆ ਚੱਲੂਗਾ, ਰਿਜ਼ਲਟ ਦੇਖਿਓ, ਤਰੀਕਾ ਵਰਤ ਕੇ ਦੇਖਿਓ। ਅਸੀਂ ਵੀ ਜਿਹੜੀ ਸਲਾਹ ਤੁਹਾਨੂੰ ਦਿੰਦੇ ਆ, ਕਈ ਤਾਂ ਕਮੈਂਟਾਂ ਦੇ ਵਿੱਚ ਕਮੈਂਟ ਕਰਨਗੇ ਜੀ ਤੁਹਾਨੂੰ ਕਿਆ ਪਤਾ ਐ। ਆਪਾਂ ਤੁਹਾਨੂੰ ਐਂ ਨਹੀਂ ਕਹਿੰਦੇ, ਜਿਨ੍ਹਾਂ ਨੇ ਤਜਰਬਾ ਦੇਖਣਾ ਏ ਉਹ ਕਰਕੇ ਜ਼ਰੂਰ ਦੇਖੋ। ਆਪਣਾ ਮਕਸਦ ਹੁੰਦਾ ਹੈ ਤੁਹਾਨੂੰ ਸਲਾਹ ਦੇਣਾ, ਵੀ ਸਲਾਹ ਤੁਹਾਨੂੰ ਮਿਲ ਸਕੇ ਅਤੇ ਕਿਸੇ ਵੀਰ ਭਰਾ ਦਾ ਭਲਾ ਹੋ ਸਕੇ ਅਤੇ ਖੇਤੀ ਵਧੀਆ ਬਣ ਸਕੇ। ਆਪਣਾ ਕੰਮ ਹੁੰਦਾ ਹੈ ਸਲਾਹ ਦੇਣੇ ਦਾ। ਅਤੇ ਬਾਕੀ ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹਰ ਇੱਕ ਨੂੰ ਪਤਾ ਲੱਗ ਸਕੇ। ਆਹ ਤੁਸੀਂ ਦੇਖ ਰਹੇ ਹੋ, ਇਹਨੂੰ ਆਪਾਂ 5-6 ਦਿਨ ਬਾਅਦ ਪਾਣੀ ਦਿੱਤਾ ਤਾਂ ਦੇਖੋ ਕਿੰਨਾ ਵਧੀਆ ਹੁਣ ਰੰਗ ਰੂਪ ਬਣਿਆ, ਤਕੜਾ ਵੀ ਪੂਰਾ ਇਹ ਦੇਖੋ।
ਤੇ ਆਪਾਂ ਤਾਂ ਹਮੇਸ਼ਾ ਇੱਕ ਨਹੀਂ ਵਰਤਦੇ। ਹੁਣ ਇੱਕ ਮਹੀਨਾ ਆਪਾਂ ਪਾਣੀ ਬਹੁਤ ਘੱਟ ਲਾਉਣਾ ਹੈ ਝੋਨੇ ਨੂੰ। ਇੱਕ ਮਹੀਨਾ, ਇੱਕ ਮਹੀਨੇ ਤੋਂ ਬਾਅਦ ਜਾਂ ਗੋਹ 'ਚ ਆ ਗਿਆ, ਫੇਰ ਪਾਣੀ ਆਪਾਂ ਡੇਲੀ ਦੇਣਾ, ਯਾਨੀ ਕਿ ਗਿੱਲ ਰੱਖਣੀ ਹੈ, ਸੁੱਕਾ ਨਹੀਂ ਦੇਣਾ।